ਵਾਹਿਗੁਰੂ ਸਾਹਿਬ ਜੀਓ। ਜਿਸ ਕੇ ਸਿਰ ਊਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਕਥਾ ਦੌਰਾਨ ਅਸੀਂ ਤੁਹਾਨੂੰ ਦੋ ਤਿੰਨ ਗੱਲਾਂ ਦੱਸਾਂਗੇ ਕਿ ਜਿਨ੍ਹਾਂ ਦੇ ਉੱਪਰ ਵਾਹਿਗੁਰੂ ਦੀ ਸਾਇਆ ਰਹਿੰਦੀ ਹੈ ਜਾਂ ਜਿਨ੍ਹਾਂ ਦੇ ਉੱਪਰ ਵਾਹਿਗੁਰੂ ਚੌਵੀ ਘੰਟੇ ਹੀ ਅੰਗ ਸੰਗ ਰਹਿੰਦੇ ਹਨ। ਹੁੰਦੀਆਂ ਦੋ ਤਿੰਨ ਨਿਸ਼ਾਨੀਆਂ ਹੁੰਦੀਆਂ ਹੈ। ਤੁਹਾਨੂੰ ਇਸ ਤਰ੍ਹਾਂ ਪਤਾ ਕਰਨਾ ਚਾਹੀਦਾ ਹੈ ਕਿ ਅਗਰ ਤੁਹਾਡੇ ਨਾਲ ਵੀ ਇਸ ਤਰ੍ਹਾਂ ਦੇ ਕੁਛ ਹਾਲਾਤ, ਕੁਛ ਸਮਾਂ ਆਉਂਦਾ ਹੈ, ਬੀਤਦਾ ਹੈ, ਤੇ ਸਮਝ ਲੈਣਾ ਕਿ ਤੁਹਾਡੇ ਉੱਪਰ ਵੀ ਵਾਹਿਗੁਰੂ ਦਾ ਹੱਥ ਹੈ, ਵਾਹਿਗੁਰੂ ਤੁਹਾਡੇ ਉੱਪਰ ਮਿਹਰਬਾਨ ਹੈ। ਕਈ ਦਫਾ ਅਸੀਂ ਸੋਚਦੇ ਹਾਂ ਜਾਂ ਕੋਈ ਕੰਮ ਕਰਦੇ ਹਾਂ ਕਿ ਵਾਹਿਗੁਰੂ ਅੱਗੇ ਅਰਦਾਸ ਕਰਕੇ ਕਿ ਇਹ ਵਾਹਿਗੁਰੂ, ਅੱਜ ਅਸੀਂ ਇਹ ਕੰਮ ਕਰਨ ਜਾ ਰਹੇ ਹਾਂ, ਸਾਡਾ ਕੰਮ ਪੂਰਾ ਹੋ ਜਾਵੇ। ਵਾਹਿਗੁਰੂ ਨੂੰ ਸਭ ਕੁਝ ਦੇਖਣਾ ਹੈ, ਤੁਹਾਡਾ ਕੰਮ ਕਾਜ ਵੀ ਦੇਖਣਾ ਹੈ, ਤੁਹਾਡੀ ਸਿਹਤ ਬਾਰੇ ਵੀ ਧਿਆਨ ਰੱਖਣਾ ਹੈ। ਕੁਝ ਹਾਲਾਤ ਇਸ ਤਰ੍ਹਾਂ ਹੋ ਜਾਂਦੇ ਹਨ ਜਿਨ੍ਹਾਂ ਦੇ ਵਾਹਿਗੁਰੂ ਅੰਗ ਸੰਗ ਰਹਿੰਦੇ ਹਨ। ਜਦੋਂ ਉਹ ਵਾਹਿਗੁਰੂ ਦੇ ਅੱਗੇ ਅਰਦਾਸ ਕਰਦਾ ਹੈ ਕਿ ਵਾਹਿਗੁਰੂ, ਅੱਜ ਮੈਂ ਇਹ ਕੰਮ ਲਈ ਜਾ ਰਿਹਾ ਹਾਂ, ਮੇਰਾ ਕੰਮ ਪੂਰਾ ਹੋ ਜਾਵੇ। ਘਰ ਦੇ ਵਿੱਚੋਂ ਨਿਕਲਦੇ ਹਾਂ, ਕੋਈ ਸੌ ਦੋ ਸੌ ਮੀਟਰ ਤੇ ਜਾ ਕੇ ਗੱਡੀ ਦਾ ਟਾਇਰ ਪੈਂਚਰ ਹੋ ਜਾਂਦਾ ਹੈ ਜਾਂ ਗੱਡੀ ਖਰਾਬ ਹੋ ਜਾਂਦੀ ਹੈ। ਜਦੋਂ ਸਮਝ ਲਓ ਕਿ ਗੱਡੀ ਖਰਾਬ ਹੋ ਜਾਂਦੀ ਹੈ, ਇਸ ਕਰਕੇ ਖਰਾਬ ਹੋ ਜਾਂਦੀ ਹੈ ਕਿ ਅੱਗੇ ਰਸਤੇ ਦੇ ਵਿੱਚ ਤੁਹਾਡੇ ਨਾਲ ਕੋਈ ਵੱਡਾ ਹਾਦਸਾ ਹੋਣ ਵਾਲਾ ਹੈ। ਵਾਹਿਗੁਰੂ ਨੂੰ ਪਤਾ ਹੈ ਕਿ ਇਹ ਮੇਰਾ ਸੇਵਾਦਾਰ ਹੈ, ਇਹ ਅਰਦਾਸ ਕਰਕੇ ਜਾ ਤੇ ਰਿਹਾ, ਲੇਕਿਨ ਰਸਤੇ ਦੇ ਵਿੱਚ ਰੁਕਾਵਟ ਹੈ, ਵੱਡਾ ਹਾਦਸਾ ਬੀਤਣ ਵਾਲਾ ਹੈ, ਤੇ ਵਾਹਿਗੁਰੂ ਥੋੜ੍ਹੀ ਛੋਟੀ ਜਿਹੀ ਰੁਕਾਵਟ ਉਹਨਾਂ ਨੂੰ ਰਸਤੇ ਦੇ ਵਿੱਚ ਪਾ ਦਿੰਦਾ ਹੈ ਜਾਂ ਗੱਡੀ ਚਲਦੇ ਚਲਦੇ ਬੰਦ ਹੋ ਜਾਂਦੀ ਹੈ, ਉਹਨੂੰ ਡਿਲੇ ਕਰ ਦਿੰਦਾ ਹੈ। ਫਿਰ ਉਹ ਸੇਵਾਦਾਰ ਸੋਚਦਾ ਹੈ, ਉਹਨੂੰ ਪਤਾ ਨਹੀਂ ਹੁੰਦਾ ਕਿ ਸਾਡੇ ਉੱਪਰ ਵਾਹਿਗੁਰੂ ਦਾ ਹੱਥ ਹੈ। ਉਹ ਸੋਚਦਾ ਹੈ ਕਿ ਅਸੀਂ ਵਾਹਿਗੁਰੂ ਦੇ ਅੱਗੇ ਅਰਦਾਸ ਕਰਕੇ ਆਏ ਸੀ, ਲੇਕਿਨ ਫਿਰ ਵੀ ਸਾਨੂੰ ਰੁਕਾਵਟ ਕਿਉਂ ਆਉਂਦੀ ਹੈ? ਰੁਕਾਵਟ ਇਸੇ ਲਈ ਆਉਂਦੀ ਹੈ ਕਿ ਇੱਕ ਛੋਟੀ ਜਿਹੀ ਉਦਾਹਰਨ ਤੁਹਾਨੂੰ ਐਗਜ਼ਾਮਪਲ ਦਿੰਦਾ ਹਾਂ। ਜਿਵੇਂ ਘਰਾਂ ਦੇ ਵਿੱਚ ਸਾਡੇ ਘਰਾਂ ਦੇ ਵਿੱਚ ਜਾਂ ਤੁਹਾਡੇ ਘਰਾਂ ਦੇ ਵਿੱਚ ਬੱਚੇ ਹੁੰਦੇ ਹਨ। ਕਈ ਦਫਾ ਬੱਚਾ ਘਰ ਤੋਂ ਸ਼ਾਮ ਦੇ ਟਾਈਮ 'ਤੇ ਘੁੰਮਣ ਨਿਕਲ ਜਾਂਦਾ ਹੈ ਗੱਡੀ ਲੈ ਕੇ, ਪਿੱਛੋਂ ਮਾਂ ਬਾਪ ਨੂੰ ਟੈਨਸ਼ਨ ਹੋ ਜਾਂਦੀ ਹੈ ਜਦੋਂ ਤੱਕ ਬੱਚਾ ਘਰੇ ਵਾਪਸ ਨਾ ਆਇਆ ਹੋਵੇ। ਅੱਜ ਕੱਲ੍ਹ ਤਕਰੀਬਨ ਬੱਚੇ ਬਹੁਤ ਜਿੱਦੀ ਹੁੰਦੇ ਨੇ, ਬੜੀਆਂ ਜਿੱਦਾਂ ਕਰਦੇ ਹਨ, ਲੜਾਈ ਝਗੜਾ ਕਰਕੇ ਮਾਂ ਬਾਪ ਨਾਲ ਜ਼ਬਰਦਸਤੀ ਉਹ ਬੱਚਾ ਚਲਾ ਜਾਂਦਾ ਹੈ। ਮਾਂ ਬਾਪ ਉਹਨੂੰ ਰੋਕਦੇ ਹਨ ਕਿ ਬੱਚਾ ਫਲਾਣੀ ਜਗ੍ਹਾ ਘੁੰਮਣ ਜਾ ਰਿਹਾ ਹੈ, ਉਹ ਮਹਿਫਲ ਠੀਕ ਨਹੀਂ ਹੈ। ਮਾਂ ਬਾਪ ਨੂੰ ਪਤਾ ਹੁੰਦਾ ਹੈ। ਬੱਚਾ ਚਾਹੇ ਸੋਚ ਰਿਹਾ ਹੋਵੇ ਕਿ ਮਾਂ ਬਾਪ ਨੂੰ ਪਤਾ ਨਹੀਂ ਹੈ, ਤੇ ਮਾਂ ਬਾਪ ਨੂੰ ਸਭ ਪਤਾ ਹੁੰਦਾ ਹੈ ਕਿ ਬੱਚਾ ਸਾਡਾ ਉਸ ਮਹਿਫਲ ਦੇ ਵਿੱਚ ਜਾ ਰਿਹਾ ਹੈ, ਉਹ ਨੁਕਸਾਨ ਵਾਲੀ ਮਹਿਫਲ ਹੈ। ਫਿਰ ਬੱਚਾ ਜ਼ਬਰਦਸਤੀ ਚਲਾ ਜਾਂਦਾ ਹੈ, ਅੱਗੇ ਜਾ ਕੇ ਬੱਚੇ ਦਾ ਲੜਾਈ ਝਗੜਾ ਹੋ ਜਾਂਦਾ ਹੈ। ਉਸ ਮਹਿਫਲ ਦੇ ਵਿੱਚ ਬੱਚੇ ਦੇ ਛੋਟੀ ਮੋਟੀ ਸੱਟ ਫੇਟ ਲੱਗ ਜਾਂਦੀ ਹੈ। ਜਦੋਂ ਬੱਚੇ ਦੇ ਸੱਟ ਫੇਟ ਲੱਗ ਜਾਂਦੀ ਹੈ, ਬੱਚਾ ਘਰੇ ਆਉਂਦਾ ਹੈ, ਮਾਂ ਬਾਪ ਨੂੰ ਆਖਦਾ ਹੈ ਕਿ ਅਗਰ ਮੈਂ ਰੁਕ ਜਾਂਦਾ, ਤੁਸੀਂ ਮੈਨੂੰ ਸਹੀ ਕਹਿੰਦੇ ਸੀ ਕਿ ਨਾ ਜਾਓ, ਤੇ ਮੈਂ ਮੇਰੇ ਸੱਟ ਫੇਟ ਜੋ ਲੱਗੀ ਨਹੀਂ ਲੱਗਦੀ। ਦੋ ਤਿੰਨ ਦਿਨ ਬਾਅਦ ਬੱਚਾ ਠੀਕ ਹੋ ਕੇ ਫਿਰ ਬੱਚਾ ਮਾਂ ਬਾਪ ਨੂੰ ਅੱਗੇ ਝੂਠ ਬੋਲ ਕੇ ਕਹਿੰਦਾ ਹੈ ਕਿ ਮੈਂ ਬਾਜ਼ਾਰ ਕੋਈ ਕੰਮ ਲਈ ਜਾ ਰਿਹਾ। ਲੇਕਿਨ ਮਾਂ ਬਾਪ ਨੂੰ ਫਿਰ ਪਤਾ ਹੁੰਦਾ ਹੈ ਕਿ ਬੱਚਾ ਅੱਜ ਫਿਰ ਇਹੀ ਉਸ ਮਹਿਫਲ ਦੇ ਵਿੱਚ ਜਾ ਰਿਹਾ ਹੋਣਾ ਜਿਹਦੇ ਨਾਲ ਕੱਲ੍ਹ ਲੜਾਈ ਹੋਈ ਸੀ। ਫਿਰ ਉਹ ਕੀ ਕਰਦਾ ਹੈ ਬੱਚੇ ਦਾ ਬਾਪ, ਜਦੋਂ ਬੱਚਾ ਤਿਆਰ ਹੋਣ ਲੱਗਦਾ ਹੈ ਤੇ ਬੱਚੇ ਦਾ ਬਾਪ ਗੱਡੀ ਦੇ ਕੋਲ ਜਾ ਕੇ ਗੱਡੀ ਦੇ ਟਾਇਰ ਦੀ ਹਵਾ ਕੱਢ ਦਿੰਦਾ ਹੈ। ਬੱਚਾ ਜਾ ਕੇ ਗੱਡੀ ਦੇ ਉੱਪਰ ਬੈਠਦਾ ਹੈ, ਦੇਖਦਾ ਹੈ ਕਿ ਗੱਡੀ ਤੇ ਪੈਂਚਰ ਹੋ ਗਈ ਹੈ, ਹਵਾ ਨਹੀਂ ਹੈ। ਬੱਚਾ ਰੁਕ ਜਾਂਦਾ ਹੈ, ਘਰ ਦੇ ਵਿੱਚ ਹੀ ਰੁਕ ਜਾਂਦਾ ਹੈ ਤੇ ਉਹ ਜਿਹੜੀ ਆਫਤ ਆਣੀ ਸੀ ਜਿੱਥੇ ਬੱਚਾ ਜਾ ਰਿਹਾ ਸੀ ਤੇ ਉਹ ਟਲ ਜਾਂਦੀ ਹੈ। ਇਸੇ ਤਰ੍ਹਾਂ ਹੀ ਵਾਹਿਗੁਰੂ ਜਿਨਾਂ ਦੇ ਉੱਪਰ ਚੌਵੀ ਘੰਟੇ ਹੀ ਮਿਹਰਬਾਨ ਰਹਿੰਦੇ ਹਨ, ਅੰਗ ਸੰਗ ਰਹਿੰਦੇ ਹਨ, ਉਹਨਾਂ ਦਾ ਵੀ ਇਹੀ ਫਰਜ਼ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ, ਆਪਣੇ ਸੇਵਾਦਾਰਾਂ ਨੂੰ ਬਿਲਕੁਲ ਸੱਟ ਪੇਟ ਤੋਂ ਵੀ ਬਚਾਉਣਾ ਹੈ, ਗ੍ਰਹਿ ਗਤਿਆਂ ਤੋਂ ਵੀ ਬਚਾਉਣਾ ਹੈ, ਕੰਮ ਕਾਜ ਦੇ ਹਾਲਾਤ ਵੀ ਠੀਕ ਕਰਨੇ ਹੈ। ਅਗਰ ਉਹੀ ਸੇਵਾਦਾਰ ਜਦੋਂ ਉਹਦਾ ਟਾਇਰ ਪੈਂਚਰ ਹੋ ਜਾਂਦਾ ਹੈ, ਉਹ ਥੋੜ੍ਹਾ ਢਿੱਲੇ ਹੋ ਜਾਂਦਾ ਹੈ, ਫਿਰ ਪੈਂਚਰ ਲਗਾ ਕੇ ਗੱਡੀ ਨੂੰ ਫਿਰ ਜਾਂਦਾ ਹੈ, ਫਿਰ ਉਹਦਾ ਕੰਮ ਸਫਲ ਹੋ ਜਾਂਦਾ ਹੈ।
ਇਹੀ ਨਿਸ਼ਾਨੀ ਹੁੰਦੀ ਹੈ ਜਿਨ੍ਹਾਂ ਦੇ ਉੱਪਰ ਵਾਹਿਗੁਰੂ ਦਾ ਹੱਥ ਹੋਵੇ। ਕਈ ਦਫਾ ਅਸੀਂ ਵੀ ਸੋਚਦੇ ਹਾਂ ਜਾਂ ਤੁਸੀਂ ਵੀ ਸੋਚਦੇ ਹੋ ਕਿ ਅੱਜ ਅਸੀਂ ਵਾਹਿਗੁਰੂ ਅੱਗੇ ਇਹ ਅਰਦਾਸ ਕੀਤੀ ਹੈ ਤੇ ਸਾਡਾ ਆ ਕੇ ਉਲਟਾ ਹੀ ਕੰਮ ਹੋ ਗਿਆ, ਰੁਕਾਵਟ ਕਿਉਂ ਪੈ ਜਾਂਦੀ ਹੈ? ਇਸੇ ਕਰਕੇ ਹੀ ਤੁਹਾਡੇ ਕੰਮ ਦੇ ਵਿੱਚ ਵੀ ਰੁਕਾਵਟ ਪੈਂਦੀ ਹੈ। ਵਾਹਿਗੁਰੂ ਰੁਕਾਵਟ ਜਾਣਬੁੱਝ ਕੇ ਨਹੀਂ ਪਾਉਂਦੇ ਹਨ। ਉਹਨਾਂ ਦਾ ਕੰਮ ਹੈ ਸਭਨਾਂ ਨੂੰ ਦੇਖਣਾ ਹੈ, ਸਭਨਾਂ ਦੇ ਉੱਪਰ ਉਹਨਾਂ ਦਾ ਫਰਜ਼ ਹੈ। ਉਹ ਸਾਡੇ ਵਾਹਿਗੁਰੂ ਹਨ, ਪਾਲਣਹਾਰ ਹਨ। ਉਹਨਾਂ ਨੇ ਸਾਨੂੰ ਰੱਖਣਾ ਹੈ ਜਿਵੇਂ ਰੱਖਣਾ ਹੈ। ਤੇ ਜਦੋਂ ਤੁਸੀਂ ਆਪਣੇ ਵਾਹਿਗੁਰੂ ਦੇ ਘਰ ਜਾਂਦੇ ਹੋ ਤੇ ਇਹੀ ਅਰਦਾਸ ਕਰਿਆ ਕਰੋ ਕਿ ਹੇ ਵਾਹਿਗੁਰੂ, ਸਭਨਾਂ ਦਾ ਭਲਾ ਕਰਿਓ, ਕਿਸੇ ਪਿੱਛੇ ਸਾਡਾ ਵੀ ਕਰਿਓ। ਇਹ ਦੋ ਗੱਲਾਂ ਬੋਲੋਗੇ ਤੇ ਤੁਹਾਡਾ ਕੰਮ ਵਾਹਿਗੁਰੂ ਨੂੰ ਪਤਾ ਹੈ, ਉਹ ਮੁਸੀਬਤਾਂ ਤੋਂ ਵੀ ਬਚਾਏਗਾ ਤੇ ਗ੍ਰਹਿ ਗਤਿਆਂ ਤੋਂ ਵੀ ਬਚਾਏਗਾ, ਤੁਹਾਡੇ ਸਾਰੇ ਕੰਮ ਸੁੱਧ ਹੋ ਜਾਣਗੇ। ਅੱਜ ਕੱਲ੍ਹ ਦਾ ਤੁਹਾਨੂੰ ਪਤਾ ਹੈ ਕਿ ਜਿਹੜੇ ਅੱਜ ਕੱਲ੍ਹ ਦਾ ਜੋ ਸਮਾਂ ਹਾਲਾਤ ਚੱਲ ਰਹੇ ਹਨ, ਬੱਚੇ ਤੁਹਾਨੂੰ ਪਤਾ ਹੈ ਕਿ ਮਾਂ ਬਾਪ ਦੀ ਮੰਨਦੇ ਨਹੀਂ, ਗੱਲ ਸੁਣਦੇ ਨਹੀਂ ਹੈ ਤੇ ਮਾਂ ਬਾਪ ਨੂੰ ਕਿੰਨੀ ਟੈਨਸ਼ਨ ਰਹਿੰਦੀ ਹੈ। ਬੱਚਿਆਂ ਨੂੰ ਇਹ ਹੋਣਾ ਚਾਹੀਦਾ ਹੈ ਕਿ ਮਾਂ ਬਾਪ ਦੀ ਗੱਲ ਮੰਨ ਲੈਣੀ ਚਾਹੀਦੀ ਹੈ। ਕਿਸੇ ਸਮੇਂ ਕੋਈ ਗੱਲ ਬੋਲੀ ਕਿਸੇ ਦੀ ਵੀ ਕੰਮ ਆ ਜਾਂਦੀ ਹੈ। ਇਸ ਕਰਕੇ ਸਵੇਰੇ ਉੱਠ ਕੇ ਆਪਣੇ ਸਭ ਤੋਂ ਪਹਿਲਾਂ ਕੰਮ ਕੋਈ ਵੀ ਸ਼ੁਰੂ ਕਰਨ ਤੋਂ ਪਹਿਲਾਂ ਆਪਣੇ ਵਾਹਿਗੁਰੂ ਨੂੰ ਯਾਦ ਕਰੋ, ਵਾਹਿਗੁਰੂ ਦੇ ਘਰ ਜਾਓ, ਆਪਣੀਆਂ ਅਰਦਾਸਾਂ ਕਰੋ, ਅਰਦਾਸ ਕਰੋ, ਸੁੱਖ ਸ਼ਾਂਤੀ ਮੰਗੋ, ਸਭ ਕੁਝ ਤੁਹਾਨੂੰ ਵਾਹਿਗੁਰੂ ਕੋਲੋਂ ਹੀ ਮਿਲਦਾ ਹੈ। ਇਸ ਕਥਾ ਦੌਰਾਨ ਅਗਰ ਦਾਸ ਵੱਲੋਂ ਕੁਛ ਵਾਧਾ, ਕੁਛ ਘਾਟਾ, ਕੋਈ ਭੁੱਲ ਚੁੱਕ ਹੋ ਗਈ ਹੋਵੇ, ਅਗਰ ਕਿਸੇ ਨੂੰ ਕੋਈ ਬੁਰਾ ਲੱਗਿਆ ਹੋਵੇ ਤਾਂ ਦਾਸ ਮਾਫੀ ਮੰਗਦਾ ਹੈ, ਸਮਾਂ ਚਾਹੁੰਦਾ ਹੈ। ਅਗਰ ਕਥਾ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ ਔਰ ਸਬਸਕ੍ਰਾਈਬਰ ਜ਼ਰੂਰ ਕਰ ਦਿਓ, ਵਾਹਿਗੁਰੂ ਲਿਖ ਕੇ ਹਾਜ਼ਰੀ ਲਗਾ ਦਿਓ ਤਾਂ ਕਿ ਆਉਣ ਵਾਲੀ ਕਥਾ ਜਿਹੜੀ ਅਸੀਂ ਦੁਬਾਰਾ ਪਾਵਾਂਗੇ, ਕਥਾ ਤੁਹਾਨੂੰ ਸੁਣਾਵਾਂਗੇ ਤੇ ਉਹ ਤੁਹਾਡੇ ਕੋਲ ਸਭ ਤੋਂ ਪਹਿਲਾਂ ਮੈਸੇਜ ਆ ਜਾਵੇ। ਕਥਾ ਇੱਥੇ ਹੀ ਦਾਸ ਸਮਾਪਤ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।